ਚਾਅ ਇੰਨਾ ਚੜ੍ਹਿਆ ਹੋਇਆ, ਰੰਗਾਂ ਵਿੱਚ ਇੰਨੇ ਗੁਲਤਾਨ, ਤਮਾਸ਼ੇ, ਨਿੱਤ ਪਾਰਟੀਆਂ ਹੁੰਦੀਆਂ, ਨਿੱਤ ਨੱਚਦੇ, ਨਿੱਤ ਕੋਈ ਫੰਕਸ਼ਨ ਹੁੰਦੇ, ਉੱਧਰੋਂ ਹੀ ਵਿਹਲ ਨਹੀਂ ਮਿਲਦੀ। ਮਹਾਰਾਜ ਕਹਿੰਦੇ ਕਹਿੰਦੇ ਇਹਨਾਂ ਨੇ ਸੁਰਤ ਗਵਾ ਦਿੱਤੀ। ਇਹ ਹਾਲ ਹੋਇਆ। ਫਿਰ ਹੋਇਆ ਕੀ? ਫਿਰ ਬਾਬਰ ਬਾਣੀ ਫਿਰ ਗਈ, ਕੋਇਰ ਨਾ ਰੋਟੀ ਖਾਏ। ਜਦੋਂ ਬਾਬਰ ਦਾ ਹੱਲਾ ਫਿਰਿਆ ਨਾ, ਕਈ ਬੰਦੇ ਆਖੇ ਕਹਿਣਗੇ ਬਾਬਰ ਬਾਣੀ ਚੋਂ ਸ਼ਬਦ ਸੁਣਾ ਦਿਓ। ਬਾਬਰ ਬਾਣੀ ਨਹੀਂ ਹੈ ਕੋਈ, ਬਾਣੀ ਤਾਂ ਗੁਰੂ ਨਾਨਕ ਸਾਹਿਬ ਦੀ ਹੈ। ਅਖੇ ਬਾਬਰ ਬਾਣੀ ਸ਼ਬਦ ਵਰਤਿਓ, ਬਾਬਰ ਬਾਣੀ ਦਾ ਅਰਥ ਹੈ ਬਾਬਰ ਦੀ ਦੁਹਾਈ। ਬਾਬਰ ਦੀ ਦੁਹਾਈ ਫਿਰ ਗਈ ਚਾਰੇ ਪਾਸੇ ਵੀ ਬਾਬਰ ਆ ਗਿਆ, ਬਾਬਰ ਆ ਗਿਆ। ਲੋਕਾਂ ਲੋਕਾਂ ਦੇ ਮੂੰਹੋਂ ਬਾਬਰ ਬਾਬਰ ਨਿਕਲਿਆ। ਤੇ ਮਹਾਰਾਜ ਕਹਿੰਦੇ ਜਦੋਂ ਬਾਬਰ ਦੀ ਦੁਹਾਈ ਫਿਰੀ, ਬਾਬਰ ਦਾ ਨਾਂ ਲੋਕਾਂ ਦੀਆਂ ਜ਼ੁਬਾਨਾਂ ਤੇ ਆਇਆ ਨਾ, ਬਾਬਰ ਬਾਣੀ ਫਿਰ ਗਈ, ਕੋਇਰ ਨਾ ਰੋਟੀ ਖਾਏ। ਆਮ ਬੰਦਿਆਂ ਦੀ ਤੇ ਗੱਲ ਹੀ ਛੱਡੋ, ਜਿਹੜੇ ਸ਼ਾਹਾਂ ਦੇ ਪੁੱਤਰ ਰਾਜਕੁਮਾਰ ਸੀ ਨਾ, ਕੁਮਾਰ, ਜਿਹੜੇ ਐਸ਼ੋ ਇਸ਼ਰਤ ਵਿੱਚ ਰਹਿੰਦੇ ਸੀ, ਜਿਹੜੇ ਕਾਕੇ ਸੀ, ਲਾਡਲੇ ਸੀ, ਕਹਿੰਦੇ ਉਹਨਾਂ ਨੂੰ ਵੀ ਰੋਟੀ ਦੀ ਬੁਰਕੀ ਨਹੀਂ ਸੀ ਮਿਲੀ ਉਸ ਸਮੇਂ। ਰੋਟੀ ਤੋਂ ਤਰਸ ਗਏ ਸਨ ਰਾਜਕੁਮਾਰ ਵੀ। ਇੱਕ ਨਾ ਵਖਤ ਖੁਆਈਆ, ਇੱਕ ਨਾ ਵਖਤ ਖੁਆਈਐ, ਇੱਕ ਨਾ ਪੂਜਾ ਜਾਏ। ਉਹਨਾਂ ਕਿਤੇ ਇਕੱਲੇ ਹਿੰਦੂਆਂ ਨਾਲ ਕੀਤਾ, ਪਠਾਣਾਂ ਦੀਆਂ ਪਠਾਣੀਆਂ ਵੀ ਨਹੀਂ ਛੱਡੀਆਂ, ਉਹਨਾਂ ਨੂੰ ਵੀ ਫੜ ਕੇ ਘੜੀਸ ਕੇ ਉਹਨਾਂ ਦੀਆਂ ਗੁੱਤਾਂ ਮੁੰਨ ਦਿੱਤੀਆਂ। ਸਾਧ ਸੰਗਤ ਦੁਰਦਸ਼ਾ ਕੀਤੀ। ਇੱਕ ਹਿੰਦੂਆਂ ਦੀਆਂ ਘਰਵਾਲੀਆਂ ਦੇ ਵਖਤ, ਜਿਹੜੀਆਂ ਵਖਤ ਸਾਂਭਦੀਆਂ ਸੀ ਸੰਧਿਆ, ਕਹਿੰਦੇ ਉਹ ਵੀ ਗਵਾਚ ਗਿਆ। ਇੱਕ ਨਾ ਪੂਜਾ ਜਾਏ, ਜਾਂ ਵਖਤ ਮੁਸਲਮਾਨਾਂ ਦੇ ਪੰਜੇ ਵਖਤ ਨਮਾਜ਼ ਗੁਜ਼ਾਰਾ। ਵਖਤ ਸਨ ਵੀ ਇਹਨਾਂ ਨੇ ਨਮਾਜ਼ ਪੜ੍ਹਨੀ ਜੀ, ਫਜ਼ਰ ਦੀ, ਅਸਰ ਦੀ, ਮਗਰਬ ਦੀ, ਜੋਹਰ ਦੀ, ਇਸ਼ਾ ਦੀ, ਪੰਜੇ ਪੰਜੇ ਵਖਤ ਸਨ। ਤੇ ਸਾਧ ਸੰਗਤ ਉਹ ਗਵਾਚ ਗਏ, ਕਿਸੇ ਨੇ ਨਮਾਜ਼ ਨਹੀਂ ਪੜ੍ਹਨ ਦਿੱਤੀ। ਇੱਕ ਨਾ ਪੂਜਾ ਜਾਏ। ਕਈ ਪੂਜਾ ਕਰਦੇ ਤੇ ਕਰਦੀਆਂ ਸਨ, ਉਹਨਾਂ ਨੂੰ ਪੂਜਾ ਕਰਨ ਦਾ ਟਾਈਮ ਨਹੀਂ ਦਿੱਤਾ। ਕੌਣ ਹੁਣ ਫੁੱਲ ਲਿਆਵੇ ਤੋੜ ਕੇ, ਕੌਣ ਹੁਣ ਦੀਵੇ ਲਾਵੇ, ਕੌਣ ਹੁਣ ਪੂਜਾ ਅਰਚਨਾ ਕਰਨ ਦੇਵੇ। ਚੌਕੇ ਵਿਣ ਹਿੰਦਵਾਣੀਆਂ ਕਿਉਂ ਟਿੱਕੇ ਕੱਢੈ ਨਹਾਏ। ਜਿਹੜੀਆਂ ਨਹਾ ਕੇ ਨਾ ਚੌਂਕੇ ਤੇ ਚੜ੍ਹਦੀਆਂ ਸਨ, ਇਸ਼ਨਾਨ ਕਰਕੇ ਤੇ ਮੱਥੇ ਨੂੰ ਟਿੱਕਾ ਲਾਉਂਦੀਆਂ ਸਨ। ਗੁਰੂ ਜੀ ਕਹਿੰਦੇ ਉਹਨਾਂ ਦੇ ਚੌਕੇ, ਚੌਂਕਾ ਕਹਿ ਦਿੰਦੇ ਜਿੱਥੇ ਰੋਟੀ ਟੁੱਕ ਰਸੋਈ ਬਣਾਉਂਦੇ, ਜਿੱਥੇ ਰਸੋਈ ਹੈ ਨਾ ਜਿਹੜੀ, ਇਹਨੂੰ ਚੌਕਾ ਕਹਿੰਦੇ ਸਨ ਪੁਰਾਣੇ ਟਾਈਮ ਵਿੱਚ।
ਕਹਿੰਦੇ ਚੌਕੇ ਖਾਲੀ ਹੋ ਗਏ ਹਿੰਦੂਆਂ ਦੇ, ਹਿੰਦਵਾਣੀਆਂ ਹੁਣ ਉੱਥੇ ਪੈਰ ਨਹੀਂ ਪਾ ਸਕਦੀਆਂ। ਉੱਥੇ ਇਹਨਾਂ ਮੁਗਲਾਂ ਨੇ ਆ ਕੇ ਰਾਜ ਕਰ ਲਿਆ, ਜਿੱਥੇ ਇਹ ਨਹਾ ਕੇ ਚੌਕੇ ਦੇ ਵਿੱਚ ਪੈਰ ਪਾਉਂਦੀਆਂ ਸਨ, ਤੁਲਸੀ ਦੇ ਪੱਤਿਆਂ ਦੇ ਛਿੜਕਾਅ ਕਰਦੀਆਂ ਸਨ, ਉੱਥੇ ਇਹਨਾਂ ਜ਼ਾਲਮਾਂ ਨੇ ਉਹ ਚੌਂਕਿਆਂ ਨੂੰ ਪੈਰਾਂ ਹੇਠ ਮਧੋਲ ਦਿੱਤਾ। ਉੱਥੇ ਸ਼ਰਾਬ ਕਬਾਬ ਚੱਲਦੀ ਪਈ ਹੈ। ਇਹ ਹਾਲਾਤ ਹੋ ਗਏ। ਚੌਕੇ ਵਿਣ ਹਿੰਦਵਾਣੀਆਂ ਕਿਉ ਟਿੱਕੈ ਕੱਢੇ, ਕਿਉ ਟਿੱਕੇ ਕੱਢੈ ਨਾਏ। ਰਾਮ ਨਾ ਕਬਹੂ ਚੇਤਿਓ। ਰੱਬ ਕਦੇ ਇਹਨਾਂ ਨੇ ਯਾਦ ਨਹੀਂ ਸੀ ਕੀਤਾ। ਕਹਿਣ ਨੂੰ ਇਹ ਹਿੰਦੂ ਆਪਣੇ ਆਪ ਨੂੰ ਕਹਾਉਂਦੀਆਂ, ਕਦੇ ਰਾਮ ਦਾ ਨਾਮ ਨਹੀਂ ਚੇਤੇ, ਕੇਵਲ ਪਖੰਡ ਵਿੱਚ ਲੱਗੀਆਂ ਸਨ ਕਿ ਕਿਸੇ ਦਾ ਪਰਛਾਵਾਂ ਨਾ ਪੈ ਜਾਏ, ਅਸੀਂ ਉੱਚੇ ਹਾਂ, ਤੁਸੀਂ ਨੀਵੇਂ ਹੋ, ਆ ਵਾਹ। ਰੱਬ ਦੇ ਨਾਮ ਵਾਲੇ ਪਾਸੇ ਨੂੰ ਭੁੱਲ ਕੇ ਧਰਮ ਨੂੰ ਵੀ ਲੋਕਾਂ ਨੂੰ ਦੁੱਖ ਦੇਣ ਲਈ ਵਰਤਣ ਲੱਗ ਗਏ ਸਨ ਲੋਕ। ਧਰਮ ਤੇ ਲੋਕਾਂ ਨੂੰ ਸੁੱਖ ਦਿੰਦਾ ਨਾ, ਪਰ ਜਦੋਂ ਜ਼ਾਲਮ ਬੰਦੇ ਦੇ ਹੱਥ ਵਿੱਚ ਕੋਈ ਵੀ ਚੀਜ਼ ਆਉਂਦੀ, ਉਹ ਸ਼ਸਤਰ ਬਣ ਜਾਂਦਾ, ਭਾਵੇਂ ਧਰਮ ਵੀ ਕਿਉਂ ਨਾ ਹੋਵੇ। ਧਰਮ ਨੂੰ ਵੀ ਹਥਿਆਰ ਬਣਾ ਲੈਂਦਾ। ਔਰੰਗਜ਼ੇਬ ਨੇ ਧਰਮ ਨੂੰ ਵੀ ਹਥਿਆਰ ਬਣਾ ਕੇ ਤੇ ਜ਼ੁਲਮੇ ਕੀਤਾ ਲੋਕਾਂ ਦੇ ਉੱਤੇ। ਧਰਮੀ ਬੰਦੇ ਦੇ ਹੱਥ ਵਿੱਚ ਜਿਹੜੀ ਮਰਜ਼ੀ ਚੀਜ਼ ਆ ਜਾਵੇ, ਉਹ ਧਰਮ ਬਣਾ ਦਿੰਦਾ ਉਹਨੂੰ। ਇਹ ਫਰਕ ਹੁੰਦਾ ਅਸਲ ਵਿੱਚ। ਬਿਰਤੀ ਧਾਰਮਿਕ ਔਰ ਬਿਰਤੀ ਨਾਸਤਿਕ ਜਾਂ ਅਧਰਮੀ ਹੁੰਦੀ ਹੈ। ਪਹਿਰਾਵਾ ਨਹੀਂ ਬਹੁਤੇ ਮਾਇਨੇ ਰਖਾਉਂਦਾ, ਪਹਿਰਾਵਾ ਹੈ ਪਰ ਉਤਲਾ ਪੰਜ ਕੁ ਪਰਸੈਂਟ ਹਿੱਸਾ। ਅਸਲ ਰੂਪ ਦੇ ਵਿੱਚ ਨੱਬੇ ਪਚਾਨਵੇਂ ਪਰਸੈਂਟ ਬੰਦੇ ਦੀ ਬਿਰਤੀ ਕੰਮ ਕਰਦੀ ਹੈ। ਰਾਮ ਨਾ ਕਬਹੂ ਚੇਤਿਓ। ਪਹਿਲਾਂ ਕਹਿੰਦੇ ਸੀ ਰੱਬ ਜਪ ਲਓ, ਕਹਿੰਦੇ ਉਦੋਂ ਚੇਤੇ ਨਹੀਂ ਕੀਤਾ। ਹੁਣ ਕਹਿਣ ਨਾ ਮਿਲੈ ਖੁਦਾਏ, ਨਾ ਮੁਸਲਮਾਨਾਂ ਦੀਆਂ ਜਿਹੜੀਆਂ ਪਠਾਣਾਂ ਦੀਆਂ ਔਰਤਾਂ ਨੇ, ਉਹਨਾਂ ਨੂੰ ਵੀ ਹੁਣ ਖੁਦਾ ਕਹਿਣ ਦਾ ਹੁਕਮ ਨਹੀਂ, ਮੌਕਾ ਹੀ ਨਹੀਂ ਦੇ ਰਹੇ ਹੋ ਵੀ ਸਾਨੂੰ ਨਮਾਜ਼ ਪੜ੍ਹਨ ਦਾ ਮੌਕਾ ਦੇ ਦਿਓ। ਕਹਿੰਦੇ ਬੈਠੋ ਉੱਥੇ, ਬੰਨ੍ਹ ਕੇ ਬਿਠਾ ਲਈਆਂ, ਕਈਆਂ ਦੇ ਸਿਰ ਪਾਟੇ, ਕਈਆਂ ਦੀਆਂ ਗੁੱਤਾਂ ਮੁੰਨੀਆਂ, ਕਈਆਂ ਦੀਆਂ ਪੱਤਾਂ ਰੁਲ ਗਈਆਂ, ਕਈਆਂ ਦੇ ਪੁੱਤਰ ਮਰ ਗਏ, ਕਈਆਂ ਦੇ ਪਤੀ ਮਰ ਗਏ। ਕਿੱਥੇ ਰੱਬ ਕਹਿ ਲੈਣ ਹੁਣ, ਐਸੀ ਹਾਲਤ ਹੋ ਗਈ। ਇੱਕ ਘਰ ਆਵੈ ਆਪਣੇ, ਇੱਕ ਮਿਲ ਮਿਲ ਪੁੱਛੈ ਸੁੱਖ। ਗੁਰੂ ਜੀ ਕਹਿੰਦੇ ਕਈ ਇਹਨਾਂ ਤੋਂ ਛੁੱਟ ਕੇ ਆਪਣੇ ਘਰ ਆਉਂਦੇ ਬਚ ਬਚਾ ਕੇ, ਤੇ ਕਈ ਮਿਲ ਮਿਲ ਕੇ ਇੱਕ ਦੂਜੇ ਨੂੰ ਸੁੱਖ ਪੁੱਛਦੇ, ਤੇਰਾ ਪਰਿਵਾਰ ਕਿਵੇਂ ਆ ਬਾਈ, ਤੇਰੇ ਕਿਵੇਂ ਹੈ, ਤੇਰੇ ਕਿਵੇਂ ਹੈ। ਇੱਕ ਨਾ ਇਹੋ ਲਿਖਿਆ ਬਹਿ ਬਹਿ ਰੋਵੈਂ ਦੁੱਖ। ਕਈ ਮੱਥੇ ਤੇ ਹੱਥ ਮਾਰਦੇ, ਕਹਿੰਦੇ ਆਹੀ ਲਿਖਿਆ ਸੀ ਸਾਡੀ ਕਿਸਮਤ 'ਚ, ਆਹੀ ਹੋ ਗਿਆ ਸਾਡੀ ਕਿਸਮਤ 'ਚ ਲਿਖਿਆ ਸੀ। ਕੋਲ ਬਹਿ ਬਹਿ ਕੇ ਦੁੱਖ ਰੋ ਰਹੇ ਇੱਕ ਦੂਜੇ ਨਾਲ, ਹਾਏ ਮੇਰਾ ਪੁੱਤ ਚਲਾ ਗਿਆ, ਹਾਏ ਮੇਰਾ ਪਤੀ ਚਲਾ ਗਿਆ, ਕੋਈ ਕੁਛ। ਜੋ ਤਿਸ ਭਾਵੈ ਸੋ ਥੀਐ, ਨਾਨਕ ਕਿਆ ਮਨੁੱਖ। ਮਹਾਰਾਜ ਕਹਿੰਦੇ ਜੋ ਉਸ ਵਾਹਿਗੁਰੂ ਨੂੰ ਭਾਉਂਦਾ ਹੈ ਨਾ, ਮੌਕਾ ਦਿੰਦਾ ਵੀ ਸੁਧਰ ਜਾ, ਚੰਗੇ ਪਾਸੇ ਲੱਗ ਜਾ, ਕਰਮ ਕਰ ਲੈ। ਜਦੋਂ ਨਹੀਂ ਨਾ ਕਰਦਾ ਫਿਰ ਉਹਦਾ ਭਾਣਾ ਵਰਤਦਾ। ਫਿਰ ਉਹਦਾ ਜਦ ਭਾਣਾ ਵਰਤਦਾ ਨਾ ਕੀਤੇ ਕਰਮਾਂ ਅਨੁਸਾਰ ਨਿਆਂ ਦੀ ਕਲਮ ਜਦੋਂ ਚੱਲਦੀ, ਕਹਿੰਦੇ ਫਿਰ ਉੱਥੇ ਮਨੁੱਖ ਦਾ ਜ਼ੋਰ ਨਹੀਂ ਚੱਲਦਾ। ਫਿਰ ਉੱਥੇ ਆਖੇ ਵੀ ਮੈਂ ਹੁਣ ਬੜਾ ਵੱਡਾ ਸ਼ਾਹ ਆ, ਮੈਂ ਬੜਾ ਵੱਡਾ ਰਾਜਾ ਆ ਤੇ ਮੈਂ ਵੱਡਾ ਧਨੀ ਆ, ਮੈਂ ਕੁਝ ਕਰ ਲਵਾਂਗਾ। ਗੁਰੂ ਜੀ ਕਹਿੰਦੇ ਫਿਰ ਵੇਲਾ ਨਹੀਂ, ਵੇਲਾ ਜਦੋਂ ਮਿਲਦਾ ਉਦੋਂ ਵੇਲੇ ਦੇ ਉੱਤੇ ਹੀ ਬੇੜੇ ਨੂੰ ਬੰਨ੍ਹ ਲੈਣਾ ਚਾਹੀਦਾ। ਬੇੜਾ ਬੰਨ੍ਹ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਦੁੱਧਾ ਥਣੀ ਨਾ ਆਵਈ ਫਿਰ ਹੋਏ ਨਾ ਮੇਲਾ। ਕਹੈ ਫਰੀਦ ਸਹੇਲਿਓ ਸੋ ਅਲਾਇਸੀ, ਹੰਸ ਚੱਲਸੀ ਡੁੰਮਣਾ ਇਹ ਤਨ ਢੇਰੀ ਥੀਸੀ। ਇਉਂ ਗੁਰੂ ਜੀ ਨੇ ਸਮਝਾਇਆ। ਆਸਾ ਮਹੱਲਾ ਪਹਿਲਾ, ਆਸਾ ਰਾਗ ਦਾ ਅਗਲਾ ਸ਼ਬਦ ਵੀ ਇਸੇ ਨਾਲ ਸੰਬੰਧਿਤ ਹੈ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਕਹਿੰਦੇ, ਕਹਾਂ ਸੋ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸ਼ਹਿਨਾਈ। ਕਹਿੰਦੇ ਕਿੱਥੇ ਨੇ ਬਈ ਉਹ ਉਹ ਜਿਹੜੀਆਂ ਖੇਲਾਂ ਖੇਲਦੇ ਸੀ, ਤਬੇਲਿਆਂ ਦੇ ਵਿੱਚ ਘੋੜੇ ਸੀ ਤੇ ਘੋੜਿਆਂ ਤੇ ਜਦੋਂ ਚੜ੍ਹਦੇ ਸੀ ਭੇਰੀਆਂ ਵੱਜਦੀਆਂ ਸਨ ਤੇ ਸ਼ਹਿਨਾਈਆਂ ਵਜਾਉਂਦੇ ਸਨ ਜਿਹੜੇ ਭੱਟ ਲੋਕ ਸਨ। ਹੁਣ ਨਾ ਘੋੜੇ, ਨਾ ਤਬੇਲੇ, ਨਾ ਘੋੜਿਆਂ ਤੇ ਚੜ੍ਹਨ ਵਾਲੇ, ਨਾ ਸ਼ਹਿਨਾਈਆਂ ਵੱਜਦੀਆਂ। ਕਿਹੜੇ ਰੰਗਾਂ 'ਚ ਲੱਗੇ ਰਹੇ ਤੁਸੀਂ? ਕੀ ਕਰਾਉਣਾ ਸੀ ਭੇਰੀਆਂ ਸ਼ਹਿਨਾਈਆਂ ਤੋਂ? ਕਹਾਂ ਸੋ ਤੇਗ ਬੰਦ ਗਾਡੇਰੜ, ਕਹਾਂ ਸੋ ਲਾਲ ਕਵਾਈ। ਦੱਸੋ, ਕਹਿੰਦੇ ਜਿਹੜੇ ਅੱਗੇ ਅੱਗੇ ਤੇਗਾਂ ਫੜ ਕੇ ਗਾਡੇਰੜ, ਜਿਹੜਾ ਗਾਡਰ ਕਹਿੰਦੇ ਆ ਭੇਡ ਨੂੰ, ਭੇਡ ਦੀ ਉੱਨ ਤੋਂ ਬਣੇ ਹੋਏ ਪਟੇ ਜਿਹਦੇ ਵਿੱਚ ਤਲਵਾਰਾਂ ਪਾਉਂਦੇ ਸਨ। ਕਹਿੰਦੇ।